ਜੀ ਦੱਸ ਰਹੇ ਸਨ ਕਿ ਨੌ ਤਰ੍ਹਾਂ ਦੀ ਭਗਤੀ ਦੇ ਵਿੱਚੋਂ ਇੱਕ ਭਗਤੀ ਹੈ ਕੀਰਤਨ ਭਗਤੀ। ਤੇ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਇਹ ਵਿਰਲੇ ਵਿਰਲੇ ਕੀਰਤਨ ਦਾ ਰਸ ਮਾਣਦੇ ਨੇ, ਤੇ ਜਿਨ੍ਹਾਂ ਨੇ ਕੀਰਤਨ ਦੇ ਵਿੱਚ ਬੈਠ ਕਰਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਸੁਣ ਲਿਆ, ਸਤਿਗੁਰੂ ਜੀ ਕਹਿੰਦੇ ਫਿਰ ਬਜਹੋ ਮਿਲੈ ਏਕ ਨਾਮ। ਫਿਰ ਉਹ ਇੱਕ ਨਾਮ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਰਿੱਧ ਜਪ ਜਪ ਜੀਵੈ। ਫਿਰ ਜਦੋਂ ਇਹ ਹਿਰਦਾ ਜਪਣ ਲੱਗ ਜਾਂਦਾ ਹੈ, ਜਿਸ ਤਰ੍ਹਾਂ ਭਾਈ ਪ੍ਰਵਿੰਦਰ ਸਿੰਘ ਜੀ ਰਿਵਾੜੀ ਵਾਲਿਆਂ ਨੇ ਬੜੇ ਪ੍ਰੇਮ ਦੇ ਵਿੱਚ ਦੋ ਸ਼ਬਦਾਂ ਦੀ ਹਾਜ਼ਰੀ ਭਰੀ ਹੈ, ਕਿਉਂਕਿ ਬੜਾ ਆਨੰਦ ਆ ਰਿਹਾ ਸੀ ਕੀਰਤਨ। ਤੇ ਸਾਧ ਸੰਗਤ ਜੀ, ਹੁਣ ਉਸੇ ਤਰ੍ਹਾਂ ਹੀ ਆਪਾਂ ਜੁੜ ਕੇ ਬੈਠ ਕੇ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਸਾਡਾ ਜੀ, ਸਾਡਾ ਸਰੀਰ ਉਸ ਅਕਾਲ ਪੁਰਖ ਪਰਮਾਤਮਾ ਦੀ ਪੂੰਜੀ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕਿਰਪਾ ਦੇ ਵਿੱਚ ਬੜੇ ਸੁੱਖ ਨੇ। ਤੇ ਆਓ ਆਪਾਂ ਵੀ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕਰਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣੀਏ, ਕਿਉਂਕਿ ਇਹ ਸਰੀਰ ਰੂਪੀ ਭਾਂਡੇ ਦੇ ਵਿੱਚ ਇਸ ਰਸਨਾ ਦੁਆਰਾ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ ਤੇ ਸਾਧ ਸੰਗਤ ਜੀ ਕੰਨਾਂ ਦੁਆਰਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸੁਣਨਾ। ਤੇ ਜਿਸ ਤਰ੍ਹਾਂ ਦੁਨਿਆਵੀ ਭੋਜਨ ਅਸੀਂ ਛਕਦੇ ਹਾਂ, ਉਹ ਕਿਸੇ ਵੀ ਤਰ੍ਹਾਂ ਛਕ ਲਈਏ, ਕੋਈ ਵੀ ਭੋਜਨ ਛਕ ਲਈਏ, ਭਾਵੇਂ ਉਹਨੂੰ ਕਿਸੇ ਸੋਨੇ ਦੇ ਬਰਤਨ ਦੇ ਵਿੱਚ, ਭਾਵੇਂ ਮਿੱਟੀ ਦੇ ਬਰਤਨ ਦੇ ਵਿੱਚ, ਤੇ ਭਾਵੇਂ ਹੱਥਾਂ ਤੇ ਰੱਖ ਕਰਕੇ ਛਕ ਲਈਏ। ਤੇ ਸਾਧ ਸੰਗਤ ਜੀ, ਭੋਜਨ ਦਾ ਟਿਕਾਣਾ ਪੇਟ ਹੈ, ਉਸਨੇ ਪੇਟ ਦੇ ਵਿੱਚ ਜਾਣਾ ਹੈ।
ਤੇ ਜਪਿਆ ਹੋਇਆ ਨਾਮ, ਸੁਣੀ ਹੋਈ ਬਾਣੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਉਸ ਦਾ ਟਿਕਾਣਾ ਹੈ ਹਿਰਦਾ, ਤੇ ਉਹ ਹਿਰਦੇ ਦੇ ਵਿੱਚ ਹੀ ਜਾਵੇਗਾ। ਰਾਮ ਨਾਮ ਉਰ ਮੈਂ ਗਹਿਓ, ਜਾਂ ਕੈ ਸਮ ਨਹੀਂ ਕੋਈ, ਉਸ ਵਰਗਾ ਹੋਰ ਕੋਈ ਨਹੀਂ। ਆਓ ਪਿਆਰ ਦੇ ਵਿੱਚ ਇਕਾਗਰਤਾ ਦੇ ਨਾਲ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਚਨ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਇੱਕ ਮਨ ਇੱਕ ਚਿੱਤ ਹੋ ਕਰਕੇ ਬਾਣੀ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਆਓ ਪਿਆਰ ਦੇ ਨਾਲ ਜੋ ਬਸੰਤ ਰਾਗ ਦੀ ਸ਼ੁਰੂਆਤ ਹੁੰਦੀ ਹੈ ਤੇ ਅੱਜ ਹੋਲੀ ਦੇ ਦਿਨ ਸਮਾਪਤੀ ਦਾ ਬਸੰਤ ਰਾਗ ਦਾ ਸਮਾਂ ਹੁੰਦਾ ਹੈ। ਤੇ ਸਤਿਗੁਰਾਂ ਜੀ ਦੀ ਮਹਾਨ ਕਿਰਪਾ ਵੇਖੋ, ਇੱਕ ਇੱਕ ਬਚਨ ਨੂੰ ਪੜ੍ਹੀਏ, ਇੱਕ ਇੱਕ ਬਚਨ ਨੂੰ ਸੁਣੀਏ। ਸਤਿਗੁਰੂ ਜੀ ਕਹਿੰਦੇ ਤੇਰੇ ਬਚਨ ਅਨੂਪ, ਇਹ ਬੜੇ ਸੋਹਣੇ ਨੇ। ਸੰਤਨ ਆਧਾਰ, ਇਹਨਾਂ ਨੂੰ ਸੰਤਾਂ ਨੇ ਆਪਣੇ ਜੀਵਨ ਦਾ ਆਧਾਰ ਬਣਾਇਆ ਹੈ। ਤੇ ਸਾਧ ਸੰਗਤ ਜੀ, ਬਾਣੀ ਵਿਚਾਰੀਏ ਜੀਓ, ਬਾਣੀ ਨੂੰ ਵਿਚਾਰ ਕੇ ਵੇਖੋ। ਅੱਜ ਦਾ ਜੋ ਫੱਗਣ ਦਾ ਦਿਨ ਹੈ, ਇਹ ਹਰ ਇੱਕ ਤਿਉਹਾਰ ਸਾਧ ਸੰਗਤ ਜੀ ਕੁਝ ਨਾ ਕੁਝ ਮੈਸੇਜ, ਕੁਝ ਨਾ ਕੁਝ ਸੁਨੇਹਾ ਦੇ ਕੇ ਜਾਂਦਾ ਹੈ ਤੇ ਕਿਸੇ ਨਾ ਕਿਸੇ ਰੁੱਤ ਦੇ ਨਾਲ ਜੁੜਿਆ ਹੁੰਦਾ ਹੈ। ਜਿਹੜਾ ਇਹ ਹੋਲੀ ਦਾ ਤਿਉਹਾਰ ਹੈ, ਸਤਿਗੁਰੂ ਜੀ ਬਾਣੀ ਦੇ ਨਾਲ ਆਪਾਂ ਸ਼ਬਦ ਆਰੰਭ ਕਰੀਏ। ਦਿੱਤੇ ਹੋਏ ਸਮੇਂ ਦੇ ਵਿੱਚ ਰਹਿ ਕਰਕੇ ਕੀਰਤਨ ਦੀ ਸੇਵਾ, ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਆਓ ਪਿਆਰ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ, ਬਾਣੀ ਦੇ ਨਾਲ ਜੁੜਨਾ ਹੈ। ਵਾਹਿਗੁਰੂ ਵਾਹਿਗੁਰੂ। ਆਈ ਪ੍ਰਭ ਸ਼ਰਣਾਗਤੀ,
ਵਾਹਿ ਵਾਹਿ
ਕਿਰਪਾ ਨਿਧ ਦਇਆ।
ਵਾਹਿ ਵਾਹਿ ਵਾਹਿ।
ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਹੇ ਪ੍ਰਾਣਨਾਥ।
ਗੋਬਿੰਦ ਹੈ। ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ, ਹੇ ਸੰਸਾਰ ਤਾਪ ਹਰਣੈ, ਕਰੁਣਾ ਮੈਂ ਸਭ ਦੁਖ ਹਰੋ। ਹੇ ਸਰਨ ਜੋਗ ਦਿਆਲ ਹੈ, ਦੀਨਾ ਨਾਥ ਮਇਆ ਕਰੋ। ਸ੍ਰੀ ਸਸਤ ਖੀਣ ਸਮੈ ਸਿਮਰੰਤ ਨਾਨਕ, ਰਾਮ ਦਮੋਦਰ ਮਾਧਵੇ ਮਾਧਵੇ।
ਆਨੰਦ ਗੁਣੀ ਨਿਧਾਨ ਗੁਰ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ। ਰੰਗ ਲਾਗਾ ਅਤ ਲਾਲ ਦੇ, ਰੰਗ ਲਾਗਾ ਅਤ ਲਾਲ ਦੇ, ਰੰਗ ਲਾਗਾ ਅਤ ਲਾਲ ਦੇ, ਰੰਗ ਲਾਗਾ ਅਤ ਲਾਲ ਦੇ। ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ। ਆਜ ਹਮਾਰੇ ਗ੍ਰਹਿ ਬਸੰਤ, ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਗੁਣ ਗਾਏ ਪ੍ਰਭ ਤੁਮ ਬੇਅੰਤ, ਗੁਣ ਗਾਏ ਪ੍ਰਭ ਤੁਮ ਬੇਅੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ। ਆਜ ਹਮਾਰੇ ਬਨੇ ਪਾਰ, ਆਜ ਹਮਾਰੇ ਬਨੇ ਪਾਰ, ਪ੍ਰਭ ਸੰਗੀ ਮਿਲ ਖੇਲਣ ਲਾ। ਪ੍ਰਭ ਸੰਗੀ ਮਿਲ ਖੇਲਣ ਲਾ। ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ। ਰੰਗ ਲਾਗਾ ਅਤ ਲਾਲ ਦੇ, ਰੰਗ ਲਾਗਾ ਅਤ ਲਾਲ ਦੇ, ਰੰਗ ਲਾਗਾ ਅਤ ਲਾਲ ਦੇ, ਰੰਗ ਲਾਗਾ ਅਤ ਲਾਲ ਦੇ। ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ।
ਆਜ ਹਮਾਰੇ ਬਨੇ ਪਾ, ਆਜ ਹਮਾਰੇ ਬਨੇ ਪਾ, ਪ੍ਰਭ ਸੰਗੀ ਮਿਲ ਖੇਲਣ ਲਾ। ਪ੍ਰਭ ਸੰਗੀ ਮਿਲ ਖੇਲਣ ਲਾ, ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ ਸੰਤ ਸੇ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ।